ਜਾਣਾ ਨਾਲ ਮੈਂ ਗੱਡੀ ਕਰਿਆ ਵਾ ਜਾਣਾ।
ਤੇਰੇ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਾਰੇ ਕਾਜ ਸਵਾਰੇ, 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 ਸਤਿਗੁਰ ਤੁਮਾਰੇ ਕਾਜ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਦੇ ਪਿੱਛੇ ਪਿੱਛੇ ਸਮੂਹ ਨਗਰ ਦੀਆਂ ਸੰਗਤਾਂ ਪਰਿਕਰਮਾ ਦੇ ਰੂਪ ਵਿੱਚ ਨਗਰ ਕੀਰਤਨ ਦੇ ਨਗਰ ਦੀਆਂ ਪਰਿਕਰਮਾ ਕਰਨਗੀਆਂ। ਸਮੂਹ ਸੰਗਤ ਨੇ ਇਸੇ ਤਰ੍ਹਾਂ ਪਿਆਰ ਦਾ ਸਬੂਤ ਦੇਣਾ ਹੈ। ਹੁਣ ਸਾਡੇ ਕੋਲ ਪੰਥ ਦੇ ਬਹੁਤ ਹੀ ਮਸ਼ਹੂਰ ਢਾਡੀ ਜਥਾ ਭਾਈ ਜਸਵਿੰਦਰ ਸਿੰਘ ਜੀ ਭਾਗੋਵਾਲ, ਜੋ ਗੁਰਦਾਸਪੁਰ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਨੇ, ਉਹ ਇਸ ਪੜਾਅ ਤੇ ਤਕਰੀਬਨ 40 ਮਿੰਟ ਵਾਸਤੇ ਸੰਗਤ ਨੂੰ ਇਤਿਹਾਸ ਤੋਂ ਜਾਣੂ ਕਰਵਾਉਣਗੇ। ਸਮੂਹ ਸੰਗਤ ਨੇ ਨਾਲ ਨਾਲ ਜੋ ਲੰਗਰ ਸੇਵਾਦਾਰਾਂ ਨੇ ਤਿਆਰ ਕੀਤੇ ਗਏ ਨੇ, ਉਹ ਛਕਣੇ ਨੇ ਤੇ ਪਹਿਲੇ ਪਹਿਲ ਦੇ ਆਧਾਰ ਤੇ ਜੋ ਹੈ, ਜੋ ਇਹ ਢਾਡੀ ਜਥਾ ਸਾਨੂੰ ਇਤਿਹਾਸ ਤੋਂ ਜਾਣੂ ਕਰਾਊਗਾ, ਬੜੇ ਪਿਆਰ ਨਾਲ ਸਰਵਣ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰ ਢੱਕੋ ਮਹਿਤਾਬ, ਸਿਰ ਢੱਕ।
ਵਾਹਿਗੁਰੂ, ਵਾਹਿਗੁਰੂ।
ਕੀ ਕਰਨਾ? ਕੀ ਕਰਨਾ?
ਗੁਰੂ ਜੀ। ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ।
ਮੈਂ ਤੁਹਾਡੀ ਸੇਵਾ 'ਚ ਬੇਨਤੀ ਕਰਾਂ, ਇਹ ਖਾਲਸਾ ਪੰਥ ਦੇ ਸਾਜਣ ਦਾ ਦਿਨ ਹੈ, ਵਿਸਾਖੀ ਦਾ। ਬਹੁਤ ਸਾਰੀਆਂ ਕੌਮਾਂ ਹਿੰਦੁਸਤਾਨ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਵਸਦੀਆਂ ਨੇ। 7000 ਬੋਲੀ ਦੁਨੀਆ ਦੇ ਵਿੱਚ, 7000 ਭਾਸ਼ਾ ਲੋਕ ਬੋਲਦੇ ਨੇ, ਪਰ ਕਿਸੇ ਵੀ ਕੌਮ ਦਾ ਜਨਮ ਦਿਹਾੜਾ ਤੁਹਾਡੀ ਕੌਮ ਤੋਂ ਬਿਨਾਂ ਨਹੀਂ ਮਨਾਇਆ ਜਾਂਦਾ। ਇਹ ਕੇਵਲ ਤੇ ਕੇਵਲ ਤੁਹਾਨੂੰ ਮਾਣ ਹੈ। ਭਾਵੇਂ ਆਪਣੀ ਕੌਮ ਦਾ ਪ੍ਰਚਾਰ ਕਿਸੇ ਨੇ ਲੰਮਾ ਸਮਾਂ ਕੀਤਾ ਹੋਵੇ, ਭਾਵੇਂ ਥੋੜ੍ਹਾ ਸਮਾਂ ਕੀਤਾ ਹੋਵੇ। 59 ਸਾਲ ਉਮਰ ਹੋਈ ਹੈ ਹਜ਼ਰਤ ਮੁਹੰਮਦ ਸਾਹਿਬ ਦੀ। 40 ਸਾਲ ਤੱਕ ਉਹਨੂੰ ਰੱਬ ਬਾਰੇ ਕੋਈ ਗਿਆਨ ਨਹੀਂ ਸੀ। 40 ਸਾਲ ਆਪਣੀ ਮਨ ਦੀ ਮੌਜ ਕੀਤੀ ਹੈ ਉਹਨੇ। 40 ਸਾਲ ਬਾਅਦ ਉਹਦੇ ਤੇ ਕਿਰਪਾ ਹੋਈ ਹੈ। ਜਦੋਂ 40 ਸਾਲਾਂ ਦਾ ਹੋਇਆ, ਉਹਨੂੰ ਗਿਆਨ ਹੋਇਆ। ਗਿਆਨ ਤੋਂ ਬਿਨਾਂ ਸਿਮਰਨ ਨਹੀਂ ਹੋ ਸਕਦਾ।
ਖਾਲਸਾ ਜੀ ਨਾਲ ਧਿਆਨ, ਮੈਨੂੰ ਪੰਥ ਸਜਾਵਣ ਵਾਸਤੇ। ਮੈਨੂੰ ਪੰਥ ਸਜਾਵਣ ਵਾਸਤੇ ਭੇਜਿਆ ਆਪ ਭਗਵਾਨ। ਸੋ ਮੈਂ ਸਜਾਉਣਾ ਖਾਲਸਾ।
ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਨ ਕੀ ਪੈਜ ਰਖੀ ਕਰਤਾਰੇ, ਜਨ ਕੀ ਪੈਜ ਰਖੀ ਕਰਤਾਰੇ। ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਬੋਲੇ ਸੋ ਨਿਹਾਲ।
ਤੇਰੀ ਫੌਜ ਰੰਗਲੀ।
ਚੜ੍ਹਦੀ ਕਲਾ ਤੇਰੇ ਭਾਣੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਭਾਜੀ।